ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਮੇਰੇ ਭੈਣਾਂ ਤੇ ਭਰਾਵਾਂ ਨੂੰ। ਕਿੱਦਾਂ ਮਿੱਤਰੋ, ਸਾਰੇ ਠੀਕ ਠਾਕ ਹੋ? ਅੱਜ ਤੁਹਾਨੂੰ ਵਿਖਾਨੇ ਆ ਐਡਿਕਾ ਮਾਰਕੀਟ ਦੇ ਵਿੱਚ ਕੀ ਪ੍ਰਾਈਸ ਆ ਇੱਥੇ, ਕੀ ਰੇਟ ਆ ਵੀ ਦੂਜੀਆਂ ਮਾਰਕੀਟਾਂ ਨਾਲ। ਤੁਹਾਨੂੰ ਫਿਰ ਲਿਡਲ ਦਾ ਵੀ ਵਿਜ਼ਿਟ ਕਰਾਵਾਂਗੇ ਤੇ ਆਪਾਂ ਆਹ ਮਾਰਕੀਟ ਦਾ ਅੱਜ ਵਿਖਾਨੇ ਆ। ਬਣੇ ਰਹੋ ਵੀਡੀਓ ਦੇ ਵਿੱਚ। ਅੱਜ ਤੁਹਾਨੂੰ ਦਿਖਾਨੇ ਆ ਕੀ ਪ੍ਰਾਈਸ ਨੇ ਇੰਡਿਆ ਨਾਲੋਂ ਤੇ ਦੂਜੀਆਂ ਮਾਰਕੀਟਾਂ ਨਾਲੋਂ ਕੀ ਡਿਫਰੈਂਟ ਹੈ। ਠੀਕ ਹੈ ਜੀ, ਆਜੋ ਮਿੱਤਰੋ, ਮਿਲਦੇ ਆ ਵੀਡੀਓ ਦੇ ਵਿੱਚ। ਆਪਾਂ ਹੋ ਗਏ ਮਾਰਕੀਟ ਚ ਐਂਟਰ। ਠੀਕ ਹੈ, ਆਪਾਂ ਕਰਦੇ ਹਾਂ ਸ਼ੁਰੂ ਆਲੂਆਂ ਤੋਂ। ਆਹ ਵੇਖੋ, ਲਾਈਟ ਪੈਣ ਡਈ ਆ। ਇੱਕ ਕੇਜੀ ਦਾ ਰੇਟ ਆ ਦੋ ਨੜਿਨਵੇਂ, ਦੋ ਤਿੰਨ ਯੂਰੋ, ਮਤਲਬ ਇੱਕ ਸੈਂਟ ਘੱਟ ਹੋ ਗਿਆ, ਤਿੰਨ ਯੂਰੋ ਹਨਾ। ਇਦਾਂ ਹੀ ਲਸਣ ਦਾ ਲਿਖਿਆ ਹੋਇਆ ਇੱਥੇ ਇੱਕ ਕੇਜੀ ਕਿਦਾਂ, ਉਹ ਇੱਕ ਕੇਜੀ ਇੰਨੇ ਦਾ ਸੀ ਤੇ ਨੜਿਨਵੇਂ ਦਾ, ਇੰਡਿਆ ਦਾ ਦੋ ਸੌ ਅੱਸੀ ਪਚਾਸੀ ਰੁਪਏ ਦਾ ਹਨਾ। ਇਹ ਵੀ ਲਿਖਿਆ ਸ਼ਾਇਦ। ਆਹ ਸਾਰੇ ਸਬਜ਼ੀਆਂ ਦੇ ਰੇਟ ਲਿਖੇ ਆ ਹਨਾ। ਗੰਡੇ ਇੰਨੇ ਦੇ ਨੇ, ਗੰਡੇ ਦਾ ਵੀ ਸੇਮ ਰੇਟ ਆ ਹਨਾ, ਦੇਖੋ। ਤੇ ਇੱਧਰ ਆ ਗਈਆਂ ਸਬਜ਼ੀਆਂ, ਹਰੀਆਂ ਸਬਜ਼ੀਆਂ ਆ ਗਈਆਂ, ਚੁਕੰਦਰ ਆ ਗਈ, ਆਹ ਸਬਜ਼ੀਆਂ ਵਗੈਰਾ ਆ ਗਈਆਂ। ਆਹ ਵੇਖੋ ਹੁੰਦਾ ਹਨਾ। ਤਕਰੀਬਨ ਇੱਥੇ ਜ਼ਿਆਦਾ ਚਿੱਟੇ ਪਿਆਜ਼ ਵਰਤਦੇ ਆ, ਲਾਲ ਬਹੁਤ ਘੱਟ ਵਰਤਦੇ ਆ ਹਨਾ। ਆਲੂਆਂ ਦੀਆਂ ਅਲੱਗ-ਅਲੱਗ ਵੈਰਾਈਟੀਆਂ ਪਈਆਂ। ਆਹ ਥੋੜ੍ਹੇ ਜਿਹੇ ਸਾਫ਼ ਆ, ਇਹਨਾਂ ਦਾ ਰੇਟ ਜ਼ਿਆਦਾ ਹੋਣਾ ਹਨਾ। ਤੇ ਆਹ ਉਹ ਵਾਲੇ ਆ ਤੇ ਆਹ ਗੰਡੇ ਉੱਪਰ ਪਏ ਨੇ। ਆਹ ਵੇਖੋ, ਗੰਡੇ ਵੀ ਜਿਵੇਂ ਫਰਕ ਦੇ ਹਿਸਾਬ ਨਾਲ ਚੀਜ਼ਾਂ ਰੱਖੀਆਂ ਹੁੰਦੀਆਂ ਨੇ। ਇੱਧਰ ਐਪਲ ਆ ਜਾਂਦਾ, ਐਪਲ ਜਿਹੜਾ ਬਿਲਕੁਲ ਲੋ ਕੁਆਲਿਟੀ ਦਾ ਹਨਾ, ਦੋ ਕੇਜੀ ਲਿਖਿਆ ਹੋਇਆ ਇੱਥੇ, ਇਹਦਾ ਪ੍ਰਾਈਸ ਲਿਖਿਆ ਹੋਏਗਾ। ਠੀਕ ਹੈ, ਦੋ ਕੇਜੀ ਦਾ ਪੈਕੇਟ ਇਹ, ਮਤਲਬ ਇਹ ਇਹ ਜ਼ਿਆਦਾ ਖਾਂਦੇ ਨੇ ਖੱਟੇ, ਪਤਾ ਨਹੀਂ ਕਿਹੜੇ ਹਿਸਾਬ ਨਾਲ ਖਾ ਲੈਂਦੇ ਨੇ। ਆਹ ਆ ਗਈ ਯਕੀਨੀ ਜੁਗਨੀ ਪੇਠਾ ਆਪਣਾ, ਜਿਹਨੂੰ ਇੰਡਿਆ ਕਹਿੰਦੇ ਨੇ, ਇੱਕ ਨੜਿਨਵੇਂ ਇਹਦਾ ਪ੍ਰਾਈਸ ਆ। ਠੀਕ ਹੈ, ਆਹ ਦੇਖੋ ਇਦਾਂ ਹੀ ਆ ਹਰੀਆਂ ਸਬਜ਼ੀਆਂ। ਗਾਜਰਾਂ ਦਾ ਹੋ ਗਿਆ, ਗਾਜਰਾਂ ਦੋ ਉਣੰਜਾ, ਇੰਡਿਆ ਦੇ ਦੋ ਸੌ ਰੁਪਏ ਕਿੱਲੋ ਦੇ ਹਿਸਾਬ ਨਾਲ ਇੱਕ ਕੇਜੀ ਹੈ ਨਾ। ਗੋਭੀ ਆ ਗਈ ਆ, ਫੇਰ ਜ਼ੁਕੀਨੀ ਆ ਗਈ, ਅੱਗੇ ਬੈਂਗਣ ਆ ਗਏ, ਬੈਂਗਣ ਸਸਤੇ ਆ ਵੈਸੇ ਇੱਥੇ, ਬੈਂਗਣ ਆ ਗਏ। ਆਹ ਆ ਗਿਆ ਇੱਥੇ ਪਿੱਤਰ ਸਿੱਲੀ ਕਹਿੰਦੇ ਨੇ ਇਹਨੂੰ, ਧਨੀਏ ਵਾਂਗੂ ਹੁੰਦੀ ਹੈ ਪਰ ਇਹਦੀ ਸਮੈਲ ਬਹੁਤ ਹੁੰਦੀ ਹੈ। ਮਸ਼ਰੂਮ ਆ ਗਏ, ਸਾਰਿਆਂ ਦੇ ਰੇਟ ਲਿਖੇ ਨੇ। ਆਹ ਵੇਖੋ, ਚੈਂਪੀਅਨ, ਚੈਂਪੀਅਨ ਦਾ ਮਤਲਬ ਮਸ਼ਰੂਮ ਨੂੰ ਚੈਂਪੀਅਨ ਕਹਿੰਦੇ ਨੇ। ਇੰਨੇ ਦੀ ਇੱਕ ਕੇਜੀ ਏ, ਇੰਡਿਆ ਦੇ ਸੱਤ ਸੌ ਰੁਪਏ ਦੀ। ਇੱਧਰ ਅੰਗੂਰ ਆ ਗਏ, ਅੰਗੂਰਾਂ ਦਾ ਰੇਟ ਲਿਖਿਆ ਦੋ ਉਣੰਜਾ, ਅਲੱਗ-ਅਲੱਗ ਰੇਟ ਲਿਖਿਆ। ਅੰਬ ਆ ਗਏ। ਪਹਿਲਾਂ ਇੱਥੇ ਨਾ ਮਾਰਕੀਟਾਂ 'ਚ ਅੰਬ ਨਹੀਂ ਹਣ ਦਿਖਦੇ ਹੈਗੇ, ਹੁਣ ਵੇਖੇ ਨੇ ਤੇ ਕੱਚਾ ਤੇ ਆਹ ਪੱਕੇ ਪਏ ਨੇ। ਪੱਕੇ ਵੀ ਵੈਸੇ ਪਤਾ ਨਹੀਂ ਕਿੰਨੇ ਕੁ ਪੁਰਾਣੇ ਨੇ, ਲੋਕ ਇਹ ਵੀ ਖਾਈ ਜਾਂਦੇ ਨੇ। ਇੱਕ ਆਹ ਫਲ ਆ ਗਿਆ, ਇਹ ਇੱਕ ਦਿਨ ਲਿਆ ਸੀ ਅਸੀਂ ਚੌੜ ਚੌੜ ਦੇ ਵਿੱਚ ਸੌਦੇ ਦੇ ਨਾਲ ਲੈ ਲਿਆ ਤੇ ਸਾਡੇ ਤੋਂ ਖਾਧਾ ਹੀ ਨਹੀਂ ਗਿਆ, ਅਸੀਂ ਸੁੱਟਿਆ ਫਿਰ ਇਹਨੂੰ। ਆਹ ਦੇਖੋ, ਸ਼ੱਕੋਈ ਦਾ ਰੇਟ ਸਭ ਤੋਂ ਜ਼ਿਆਦਾ, ਇਹਦਾ ਰੇਟ ਬਹੁਤ ਖਾਂਦੇ ਆ ਲੋਕ ਇਹ। ਆਹ ਦੇਖੋ, ਇੱਕ ਕੇਜੀ ਦਾ ਰੇਟ ਕਿੰਨਾ ਹੈ। ਤੇ ਸੇਬ ਆ ਗਿਆ। ਅਸੀਂ ਐਪਲ ਦੀਆਂ ਵੈਰਾਈਟੀਆਂ ਬਹੁਤ ਪਈਆਂ ਨੇ ਹਨਾ, ਪਰ ਆਪਣੇ ਇੰਡਿਆ ਵਾਲੇ ਐਪਲ ਨਹੀਂ ਹੈਗੇ ਜਿਹੜੇ ਆਪਣੇ ਇੰਡਿਆ ਵਾਲੇ ਐਪਲ ਆਪਾਂ ਕਹਿੰਦੇ ਆ ਹਨਾ। ਆਹ ਪਏ ਆ ਪਰ ਠੀਕ ਹੁੰਦੇ, ਇੰਨੇ ਮਿੱਠੇ ਨਹੀਂ ਹੁੰਦੇ ਆਪਣੇ ਜਿਵੇਂ ਬੜੇ ਤਰ੍ਹਾਂ ਦੇ ਸੇਬ ਹੁੰਦੇ ਨੇ ਹਨਾ। ਆਹ ਵੇਖੋ, ਬਿਲਕੁਲ ਲੋ ਜਿਹੀ ਕੁਆਲਿਟੀ ਤੇ ਪਏ ਨੇ। ਥੱਲੇ ਆ ਗਈ ਇੰਡਿਆ ਦੀ ਮੂੰਗਫਲੀ, ਬਹੁਤ ਖਾਧੀ ਆ ਸਿਆਲ ਦੇ ਵਿੱਚ, ਟੇਸਟੀ ਬਹੁਤ ਹੁੰਦੀ ਆ ਯਾਰ, ਪਤਾ ਨਹੀਂ ਕੀ ਸਿਸਟਮ ਆ ਇਹਦਾ, ਟੇਸਟੀ ਬਹੁਤ ਹੁੰਦੀ ਹੈ ਮੂੰਗਫਲੀ। ਇਹਦਾ ਸ਼ਾਇਦ ਹੁੰਦਾ ਦੋ ਉਣੰਜਾ ਦਾ ਪੈਕਟ ਹੁੰਦਾ, ਇੰਡਿਆ ਦਾ ਦੋ ਸੌ ਰੁਪਏ ਦਾ ਹੁੰਦਾ, ਉਹ ਸੱਤ ਅੱਠ ਸੌ ਗ੍ਰਾਮ ਦਾ ਹੁੰਦਾ। ਇੱਧਰ ਸ਼ਿਮਲਾ ਮਿਰਚ ਆ ਗਈ, ਸ਼ਿਮਲਾ ਮਿਰਚ ਵੀ ਕਈ ਤਰ੍ਹਾਂ ਦੀ ਮਿਲ ਜੇਗੀ ਤੁਹਾਨੂੰ। ਆਹ ਵੇਖੋ, ਆਹ ਹੋ ਗਈਆਂ।
ਅਲੱਗ ਅਲੱਗ ਆ। ਅੱਗੇ ਆ ਕੇ ਖੀਰੇ ਖੀਰੇ ਇਦਾਂ ਦੇ ਹੁੰਦੇ ਆ ਇੱਥੇ। ਟਮਾਟਰ ਦੀਆਂ ਵੀ ਬਹੁਤ ਵੈਰਾਈਟੀਆਂ ਮਿਲ ਜਾਣਗੀਆਂ, ਆਹ ਅਲੱਗ, ਆਹ ਅਲੱਗ, ਆਹ ਅਲੱਗ, ਠੀਕ ਹੈ। ਆਹ ਵੇਖੋ, ਇੱਧਰ ਅਲੱਗ ਪਏ ਨੇ, ਥੱਲੇ ਅਲੱਗ ਪਏ ਨੇ, ਆਹ ਸਾਰੇ ਟਮਾਟਰ ਦੀਆਂ ਪਈਆਂ। ਅੱਗੋਂ ਇੱਧਰ ਆਹ ਚੀਜ਼ ਮੈਨੂੰ ਵੀ ਨਹੀਂ ਪਤਾ ਹੈਗੀ ਕੀ ਇਹ, ਵੈਸੇ ਸਬਜ਼ੀ ਜਿਹੀ ਬਣਦੀ ਆ ਕੋਈ ਇਹ ਵੀ। ਆਹ ਅਸੀਂ ਪਾਉਂਦੇ ਆ ਸਲਾਦ ਦੇ ਉੱਤੇ, ਸਲਾਦ ਤੇ ਵਰਤੀ ਜਾਂਦੀ ਏ। ਇੱਦਾਂ ਅਲੱਗ ਅਲੱਗ ਸਿਸਟਮ ਆ ਇਹਨਾਂ ਦਾ, ਹਨਾ। ਤੇ ਆਹ ਬੋਤਲਾਂ ਧਰੀਆਂ, ਬੋਤਲਾਂ ਧਰੀਆਂ, ਮਸ਼ੀਨ ਲਾਈ ਆ ਇਹਨਾਂ ਨੇ। ਇੱਥੇ ਲਿਖਿਆ ਹੋਏਗਾ ਪ੍ਰਾਈਸ ਵੀ ਇਹਦਾ ਵੀ ਇੰਨੇ ਦਾ ਇੱਕ ਗਲਾਸ, ਸ਼ਾਇਦ ਆਹ ਲਿਖਿਆ ਹੋਇਆ X L L S. S ਦਾ ਮਤਲਬ ਸਮੋਲ ਹੋ ਗਿਆ, ਤਿੰਨ ਉਨੱਤੀ ਹੋ ਗਿਆ ਇੰਡੀਆ ਦਾ ਸਿੱਧਾ ਤਿੰਨ ਸੌ ਰੁਪਈਆ, ਚਾਰ ਉਣੰਜਾ ਹੋ ਗਿਆ ਇੰਡੀਆ ਦੇ ਚਾਰ ਸੌ ਛੇ ਸੱਤ ਰੁਪਏ ਬਣਦੇ ਨੇ। ਤੇ ਆਹ ਵੇਖੋ, ਜਿਹੜਾ ਐਕਸ ਐਲ ਮਤਲਬ ਸਭ ਤੋਂ ਗਰੋਸੇ ਆ, ਉਹ ਘੱਟੋ ਘੱਟ ਪੌਣੇ ਸੱਤ ਸੌ ਦਾ, ਠੀਕ ਹੈ। ਆ ਬੋਤਲਾਂ ਧਰੀਆਂ ਨੇ, ਬੋਤਲਾਂ ਭਰ ਕੇ ਲਿਜਾ ਸਕਦੇ ਹੋ। ਮਸ਼ੀਨ ਲਾਈ ਹੈ ਸੰਤਰਿਆਂ ਵਾਲੀ, ਹਨਾ। ਇਹ 'ਚ ਸਿੱਧਾ ਹੀ ਨਿਕਲਦਾ, ਵੇਖ ਲਓ ਇਹਨੂੰ ਪਾ ਕੇ। ਇਹਦਾ ਵੀ ਨਾਂ ਵਿੱਚ ਹੀ ਪੀਂਦੇ ਨੇ, ਮਤਲਬ ਆ ਜਿਹੜੀਆਂ ਛਿੱਲੜਾਂ ਹੁੰਦੀਆਂ ਨੇ, ਆਪਣੇ ਛਿੱਲੜਾਂ ਅਲੱਗ ਕਰਦੇ ਨੇ, ਇੱਥੇ ਅਲੱਗ ਨਹੀਂ ਕਰਦੇ ਹੈਗੇ। ਆ ਕੇਲਿਆਂ ਦਾ ਆ ਗਿਆ ਪ੍ਰਾਈਜ਼, ਕੇਲਿਆਂ ਦਾ ਆ ਗਿਆ ਪ੍ਰਾਈਜ਼। ਕੇਲੇ ਬਹੁਤ ਇੱਥੇ ਵਧੀਆ ਹੁੰਦੇ ਨੇ, ਜਿੱਦਾਂ ਮਰਜ਼ੀ ਆ, ਮਤਲਬ ਖਾਣ 'ਚ ਬਹੁਤ ਟੇਸਟੀ ਹੁੰਦੇ ਨੇ। ਲੋਕ ਇੱਥੇ ਨਾ ਆਹ ਚੀਜ਼ਾਂ ਲੈ ਕੇ ਜਾਂਦੇ ਨੇ, ਹਰੇ ਲੈ ਕੇ ਜਾਂਦੇ ਨੇ ਵੀ ਇਹ ਥੋੜ੍ਹਾ ਥੋੜ੍ਹਾ ਵਰਤਦੇ ਨੇ ਇਹਨੂੰ ਵੀ ਰੱਖ ਛੱਡਦੇ ਨੇ ਕਿਤੇ ਇੱਕ ਖਾ ਲਿਆ। ਸ਼ੇਕ ਸ਼ੂਕ ਤਾਂ ਬਹੁਤ ਘੱਟ ਪੀਂਦੇ ਨੇ। ਇੱਦਾਂ ਵੇਖੋ, ਆਹ ਪਏ ਨਿੰਬੂਆਂ ਦੇ ਪ੍ਰਾਈਜ਼। ਅਦਰਕ ਆ ਗਿਆ ਇੱਧਰ, ਅਦਰਕ ਬਹੁਤ ਮਹਿੰਗਾ ਇੱਥੇ ਇੰਡੀਆ ਦੇ ਪੂਰੇ ਸੱਤ ਸੌ ਮਤਲਬ ਦਸ ਪੰਦਰਾਂ ਰੁਪਏ ਦਾ ਵਨ ਕੇ ਜੀ। ਆਹ ਵੇਖੋ, ਇੱਧਰ ਆ ਗਈਆਂ ਖਜੂਰਾਂ, ਖਜੂਰਾਂ ਦੋ ਸੌ ਗ੍ਰਾਮ ਦਾ ਦੋ ਸੌ ਉਣੰਜਾ ਦਾ ਪੈ ਜਾਂਦਾ। ਇੱਧਰ ਖਰਬੂਜਾ ਆ ਗਿਆ, ਸਾਰੇ ਪਏ ਨੇ। ਇੱਧਰ ਅਨਾਰ ਦਾ ਕੱਟ ਕੇ ਰੱਖਿਆ ਸਿਸਟਮ ਜਿਹਾ ਸਾਰਾ ਜੋ ਵੀ ਹੁੰਦਾ ਹਨਾ। ਆਹ ਚੀਜ਼ ਜਾਂਦੇ ਨੇ। ਆ ਓਇਲ ਪਏ ਨੇ, ਆਹ ਵੇਖੋ, ਇੱਥੇ ਨਾ ਹਰੇਕ ਚੀਜ਼ ਦਾ ਓਇਲ ਮਿਲ ਜਾਏਗਾ ਤੁਹਾਨੂੰ, ਹਰੇਕ ਚੀਜ਼ ਦਾ ਵੈਰਾਈਟੀਆਂ ਵੇਖੋ ਕਿੰਨੀਆਂ ਪਈਆਂ ਹਨਾ। ਔਰ ਬਸ ਅਸੀਂ ਆਹ ਵਰਤਦੇ ਹਾਂ ਜ਼ਿਆਦਾਤਰ ਘਰ ਦੇ ਵਿੱਚ ਓਇਲ ਆਹ ਵਾਲਾ ਸੂਰਜਮੁਖੀ ਦਾ, ਤੇ ਇਹ ਨਾਲੇ ਸਸਤਾ ਵੀ ਪੈ ਜਾਂਦਾ, ਉੱਦਾਂ ਵਧੀਆ ਵੀ ਹੁੰਦਾ। ਇੱਕ ਉਨਾਸੀ ਦਾ ਵਨ ਕੇ ਜੀ, ਇਹ ਤਾਂ ਇੰਡੀਆ ਦੇ ਹਿਸਾਬ ਨਾਲ ਹੀ ਪੈ ਜਾਂਦਾ। ਤਾਂ ਇਹ ਸਾਰੇ ਪਏ ਨੇ ਔਲਿਆਂ ਦਾ ਕੀ ਸਾਰਾ ਸਾਰਾ ਏ ਟੂ ਜ਼ੈਡ ਤੇਲ ਪਏ ਨੇ। ਸਰ੍ਹੋਂ ਦਾ ਵੀ ਅਲੱਗ ਤਰ੍ਹਾਂ ਦਾ ਹੁੰਦਾ ਇੱਥੇ, ਸਾਰੀਆਂ ਵੈਰਾਈਟੀਆਂ ਪਈਆਂ ਨੇ। ਆਹ ਵੇਖੋ ਮੂੰਗਫਲੀ ਦਾ ਤੇਲ, ਆਹ ਸਾਰੇ ਆ ਛੋਟੇ ਪੈਕਿੰਗ ਪਈਆਂ ਨੇ ਹਨਾ। ਤੇ ਪ੍ਰਾਈਜ਼ ਇਹਨਾਂ ਦੇ ਬਹੁਤ ਆਪਣੇ ਆ ਵੇਖੋ, ਆਹ ਸਾਰਿਆਂ ਦੇ ਪ੍ਰਾਈਜ਼। ਇੱਧਰ ਆ ਗਿਆ, ਆਹ ਆ ਗਿਆ ਸਰ੍ਹੋਂ ਦਾ ਤੇਲ, ਆਹ ਵੇਖੋ ਪ੍ਰਾਈਜ਼ ਵੇਖੋ ਇਹਦਾ, ਠੀਕ ਹੈ। ਜਿਹੜਾ ਬੰਦਾ ਇੱਥੇ ਦੁਕਾਨ ਖੋਲ੍ਹਦਾ ਨਾ ਇੰਡੀਅਨ, ਉਹ ਵੈਸੇ ਹੈ ਤਾਂ ਨਜ਼ਾਰੇ ਨੇ ਉਹਦੇ ਵਾਸਤੇ, ਜੇ ਚੱਲ ਜੇ ਤੇ ਵਧੀਆ ਹੈ। ਇੱਧਰਲੇ ਪਾਸੇ ਆ ਗਏ ਜੂਸ, ਜੂਸ ਦਾ ਪ੍ਰਾਈਜ਼ ਆ ਛੋਟੀ ਦਾ ਲੱਗਿਆ ਉੱਤੇ ਇੱਕ ਉਨੱਤੀ, ਆਹ ਵੇਖੋ ਇੰਡੀਆ ਦਾ ਸੌ ਰੁਪਈਆ ਹੋ ਗਿਆ। ਛੋਟੀ ਜਿਹੀ ਦਾ ਵੇਖੋ ਪੂਰੇ ਸੌ ਰੁਪਏ ਦੀ ਇੰਡੀਆ ਦੇ, ਨੱਬੇ ਪਚਾਨਵੇਂ ਕੁ ਰੁਪਏ ਦੀ। ਇੱਧਰ ਜਿਉਂ ਜਿਉਂ ਵੱਡੀਆਂ ਆਈ ਜਾਂਦੀਆਂ ਨੇ, ਹਰੇਕ ਤਰ੍ਹਾਂ ਦਾ ਮਿਲ ਜੂਗਾ ਤੁਹਾਨੂੰ ਇੱਥੇ ਜੂਸ, ਹਰੇਕ ਤਰ੍ਹਾਂ ਦਾ। ਆ ਇੱਧਰ ਇਹਨਾਂ ਦੇ ਖਾਣ ਪੀਣ ਦੇ ਲੱਗਿਆ, ਸਲਾਦ ਸਲੂਦ ਲੱਗਿਆ ਜਿਵੇਂ ਦਾ ਇਹ ਖਾਂਦੇ ਨੇ। ਇੱਧਰ ਅੱਗੇ ਮੀਟ ਆ ਗਿਆ, ਜੋ ਵੀ ਲੈਣਾ, ਕੋਈ ਮੀਟ ਨਹੀਂ ਛੱਡਦੇ ਹੈਗੇ, ਸਿਰਫ ਮੀਟ ਤੋਂ ਸਿਵਾਏ ਬਾਕੀ ਸਾਰਾ ਕੁਝ ਖਾਂਦੇ ਨੇ। ਸਟ੍ਰਾਬੇਰੀ ਆ ਗਈ ਇੱਧਰ, ਵੀ ਲਾ ਕੇ ਦੋਨਾਂ ਚੀਜ਼ਾਂ ਦਾ ਰੇਟ ਵਧੀਆ ਆ। ਆਹ ਵੇਖੋ, ਪੰਜ ਸੌ ਗ੍ਰਾਮ ਇਹ ਸਾਢੇ ਤਿੰਨ। ਅਲੱਗ-ਅਲੱਗ ਵੈਰਾਈਟੀਆਂ ਨੇ, ਜਿੱਦਾਂ ਜਿੱਦਾਂ ਰੇਟ ਵਧੀ ਜਾਏਗਾ ਇਹਦਾ ਰੇਟ ਇਹ ਸਸਤਾ ਪੈਂਦਾ ਸਾਨੂੰ। ਉਹ ਆ ਵੇਖ ਲਓ, ਨੜਿਨਵੇਂ ਦਾ। ਇੱਦਾਂ ਅਲੱਗ-ਅਲੱਗ ਰੇਟ ਨੇ ਇਹਨਾਂ ਦੇ, ਸਾਰਿਆਂ ਦਾ ਅਲੱਗ-ਅਲੱਗ ਰੇਟ ਆ। ਵੱਡੀ ਟਰੇ ਦਾ ਵੱਖਰਾ ਰੇਟ ਆ, ਆਹ ਵੇਖੋ ਇੰਨੇ ਦਾ। ਇਹ ਆ ਗਿਆ ਕੌਫੀ ਦਾ ਰੇਟ, ਕਿਉਂ ਕੌਫੀ ਬਹੁਤ ਜ਼ਿਆਦਾ ਵਰਤੋਂ ਕਰਦੇ ਆ ਕੌਫੀ ਦੀ, ਬਹੁਤ ਜ਼ਿਆਦਾ ਵਰਤੋਂ ਕਰਦੇ ਆ। ਕੌਫੀ ਦਾ ਰੇਟ ਆ ਗਿਆ, ਸਾਰੀਆਂ ਤਰ੍ਹਾਂ ਦੀਆਂ ਕੌਫੀਆਂ ਪਈਆਂ ਨੇ। ਆਹ ਵੇਖੋ, ਤੇ ਅਲੱਗ-ਅਲੱਗ ਲੇਬਲ ਲੱਗੇ ਆ ਅਲੱਗ-ਅਲੱਗ ਇਹਨਾਂ ਦੇ, ਪਰ ਅਸੀਂ ਇੰਨੀ ਕਦੀ ਪੀਤੀ ਨਹੀਂ ਹੈਗੀ। ਅਸੀਂ ਤੇ ਨੈਸਕੈਫੇ ਪੀਂਦੇ ਆ ਤੇ ਸੇਮ ਹੀ ਆ, ਸਿਕਸ ਨੈਸਕੈਫੇ ਦੀ ਆ, ਬਹੁਤ ਸਸਤੀ ਪੈਂਦੀ ਏ। ਇਹ ਨਹੀਂ ਹੈਗੀ ਨੈਸਕੈਫੇ ਇੰਡੀਆ ਦੇ ਵਿੱਚ ਬ੍ਰਾਂਡ ਬਣਾਇਆ ਇਹਨਾਂ ਨੇ, ਤੇ ਬਿਲਕੁਲ ਲੋ ਲੈਵਲ ਦੀ ਹੈ। ਹਨਾ, ਵੀ ਜਿਹੜੀ ਚੀਜ਼ ਸਾਨੂੰ ਸਸਤੀ ਲੱਗਣੀ ਏ, ਅਸੀਂ ਉਹ ਹਿਸਾਬ ਨਾਲ ਹੀ ਪੀਣੀ ਹੈ ਨਾ। ਵਰਤਦੇ ਆ ਜ਼ਿਆਦਾ ਨੈਸਕੈਫੇ ਦੀ ਆ। ਨੈਸਕੈਫੇ ਦੀ ਇਹ ਨਹੀਂ ਹੈਗਾ ਵੀ ਬੜਾ ਉੱਚਾ ਲੈਵਲ ਹੀ ਉਹਦਾ ਨੈਸਕੈਫੇ ਆਪਾਂ ਬ੍ਰਾਂਡ ਬਣਾ ਰੱਖਿਆ ਇੰਡੀਆ ਦੇ ਵਿੱਚ ਹੀ, ਸਭ ਤੋਂ ਲੋ ਸਮਝਦੇ ਨੇ ਉਹਨੂੰ, ਸਭ ਤੋਂ ਲੋ ਲੈਵਲ ਤੇ ਸਮਝਦੇ ਨੇ। ਇੱਧਰ ਆ ਗਏ ਖਾਣ ਪੀਣ ਵਾਲੀਆਂ ਚੀਜ਼ਾਂ, ਸਾਰਾ ਕੁਝ ਮਿਕਸ ਬਿਸਕੁਟ ਹੋ ਗਏ ਸਾਰਾ। ਆਹ ਵੇਖੋ, ਚੋਕਲੇਟ ਵਾਲੇ ਬਣਾਏ ਨੇ ਬਿਸਕੁਟ ਇਹਨਾਂ ਨੇ, ਆ ਗੱਚਕ ਵਾਂਗੂ ਬਣਾਇਆ ਸਾਰਾ, ਪਰ ਇਹਨਾਂ 'ਚ ਮਿੱਠਾ ਬਹੁਤ ਘੱਟ ਹੁੰਦਾ ਹੈ ਨਾ। ਗੱਚਕ ਜੀ ਇੱਕ ਵਾਰੀ ਲਈ ਸੀ ਅਸੀਂ, ਮਿੱਠਾ ਬਹੁਤ ਘੱਟ ਹੁੰਦਾ ਇਹਨਾਂ 'ਚ। ਆ ਗਏ ਦੂਜੇ ਬਰਗਰ ਬਣਾਉਣ ਵਾਸਤੇ, ਜੋ ਵੀ ਇਹ ਖਾਂਦੇ ਨੇ ਆਮਲੇਟ ਓਮਲੇਟ ਬਣਾ ਕੇ, ਉਹ ਚੀਜ਼ਾਂ ਆ ਗਈਆਂ। ਬ੍ਰੈਡ ਆ ਗਏ ਇੱਧਰ, ਆ ਸਾਰਾ ਆ ਗਿਆ। ਤੇ ਰੇਟ ਵੇਖੋ ਇਹਨਾਂ ਦੇ। ਇੱਕ ਚੀਜ਼ ਹੋਰ ਵਿਖਾਣਾ ਤੁਹਾਨੂੰ, ਆਪਣੇ ਬ੍ਰੈਡਾਂ ਦਾ ਪੈਕਟ ਮਿਲ ਜਾਂਦਾ ਤਕਰੀਬਨ ਮੈਨੂੰ ਲੱਗਦਾ ਵੀਹ ਕੁ ਰੁਪਏ ਦਾ। ਇੱਥੇ ਵੇਖੋ, ਬਿਲਕੁਲ ਲੋ ਕੁਆਲਿਟੀ ਇੱਕ ਉਣੰਜਾ ਦੀ ਏ। ਉਦੋਂ ਉੱਤੇ ਤੁਰ ਜੋ ਦੋ ਨੜਿਨਵੇਂ ਦੀ, ਉਦੋਂ ਦੋ ਉਨੱਤੀ ਦੀ, ਦੋ ਨੜਿਨਵੇਂ, ਦੋ ਉਨੱਤੀ। ਆਹ ਉਨਾਸੀ ਸੈਂਟ ਦਾ ਪਿਆ ਥੱਲੇ, ਉਨਾਸੀ ਸੈਂਟ ਦਾ ਉਹ ਪਿਆ ਏ ਜਿਹਦੀ ਮਾੜੀ ਮੋਟੀ ਡੇਟ ਐਕਸਪਾਇਰ ਹੋ ਜਾਂਦੀ ਏ, ਉਹ ਚੀਜ਼ਾਂ ਰੱਖੀਆਂ ਨੇ। ਇੱਥੇ ਵੀ ਘੱਟ ਡੇਟ ਰਹਿ ਜਾਂਦੀ, ਐਕਸਪਾਇਰ ਨਹੀਂ ਹੁੰਦੀ, ਮਤਲਬ ਘੱਟ ਡੇਟ ਰਹਿ ਜਾਂਦੀ, ਐਕਸਪਾਇਰ ਵਾਲੇ ਤਾਂ ਨਾਲ ਦੀ ਨਾਲ ਚੱਕ ਦਿੰਦੇ ਨੇ। ਉਦੋਂ ਬਾਅਦ ਚ ਆ ਜਾਂਦੇ ਆ ਆਪਾਂ ਦੁੱਧ ਵੱਲ। ਪਹਿਲਾਂ ਤੇ ਆ ਕੌਫੀ ਵਾਲਾ ਦੁੱਧ ਪਿਆ, ਇਹ ਵੀ ਅਲੱਗ-ਅਲੱਗ ਹੁੰਦਾ, ਛੋਟਾ ਏ ਇੱਕ ਉਨੱਤੀ ਦਾ ਤੇ ਵੱਡਾ ਦੋ ਉਣੰਜਾ ਦਾ, ਹਨਾ। ਆ ਵੀ ਥੱਲੇ ਉਦਾਂ ਦਾ ਹੀ ਪਿਆ ਏ। ਆ ਵੈਸੇ ਮਿਲਕ ਪਿਆ ਏ ਇੱਕ ਪੁਆਇੰਟ ਡੇਢ ਫੈਟ ਦਾ, ਆ ਤਿੰਨ ਪੁਆਇੰਟ ਅੱਠ ਦਾ ਪਿਆ। ਆ ਇੱਥੇ ਲਿਖਿਆ, ਆ ਵੇਖੋ, ਤਿੰਨ ਪੁਆਇੰਟ ਅੱਠ ਇੱਕ ਉਣਾਨਵੇਂ ਤੇ ਇੱਕ ਪੁਆਇੰਟ ਪੰਜ ਵਾਲਾ ਹੋ ਗਿਆ, ਇਹ ਹੋ ਗਿਆ ਨਸ ਇੱਕ ਉਨਾਸੀ ਦਾ। ਮਤਲਬ ਇਹਨਾਂ 'ਚ ਵੀ ਅਲੱਗ-ਅਲੱਗ ਕੁਆਲਿਟੀਆਂ, ਇਹ ਫੈਟ ਘੱਟ ਵਾਲਾ ਤੇ ਜਿਹੜਾ ਆਹ ਵਾਲਾ ਇਹ ਫੈਟ ਵੱਧ ਵਾਲਾ। ਇਦਾਂ ਹੀ ਇੱਥੇ ਪਿਆ ਏ ਆ ਨੜਿਨਵੇਂ ਵਾਲਾ, ਇੱਕ ਪੁਆਇੰਟ ਪੰਜ ਵਾਲਾ ਨੜਿਨਵੇਂ ਦਾ। ਇਹ ਫਰੈਸ਼ ਦੁੱਧ ਏ, ਤੁਹਾਨੂੰ ਮੈਂ ਅੱਗੇ ਜਾ ਕੇ ਦੂਜਾ ਵੀ ਵਿਖਾਵਾਂਗਾ। ਇਹ ਫਰੈਸ਼ ਮਿਲਕ ਏ ਸਾਰਾ। ਇੱਧਰ ਆ ਗਏ ਜਿਹੜੇ ਆਪਣੇ ਸ਼ੇਕ ਹੁੰਦੇ ਨੇ, ਜਿਹੜੇ ਆਪਾਂ ਨੋਰਮਲ ਦੁਕਾਨਾਂ ਤੋਂ ਵੀ ਆਪਣਾ ਮਿਲ ਜਾਂਦੇ ਨੇ ਉੱਥੇ। ਇੱਧਰ ਕੌਫੀ ਆ ਗਈ ਉੱਪਰ। ਇਹ ਨਾ ਤੁਹਾਨੂੰ ਮੈਂ ਵਿਖਾਵਾਂਗਾ ਕਿਸੇ ਦਿਨ, ਲਿਡਲ ਮਾਰਕੀਟ ਦੇ ਵਿੱਚ ਵਿਖਾਵਾਂਗਾ। ਪ੍ਰਾਈਜ਼ਾਂ ਦਾ ਬਹੁਤ ਫਰਕ ਆ ਇੱਥੇ। ਇਹ ਚੀਜ਼ਾਂ 'ਚ ਨਹੀਂ ਹੈਗਾ, ਦੁੱਧ ਦਾ ਸੇਮ ਹੀ ਹੁੰਦਾ ਤਕਰੀਬਨ ਪ੍ਰਾਈਜ਼ ਤੇ ਇਹ ਚੀਜ਼ਾਂ ਦਾ। ਇੱਧਰ ਆ ਗਿਆ ਦਹੀਂ ਆ ਗਿਆ। ਆਹ ਵੇਖੋ, ਦਹੀਂ ਦਾ ਜਿਹੜਾ ਜਿਹੜਾ ਛੋਟਾ ਪੈਕਟ ਅਸੀਂ ਆਹ ਵਾਲਾ ਵਰਤਦੇ ਆ, ਘਰ ਵੀ ਸਾਡੇ ਪਿਆ ਏ, ਇਹ ਸਾਨੂੰ ਸਸਤਾ ਪੈ ਜਾਂਦਾ। ਠੀਕ, ਇਹ ਸਾਨੂੰ ਇੱਕ ਪੈਕਟ ਪੈ ਜਾਂਦਾ ਨੜਿਨਵੇਂ ਦਾ, ਹਨਾ। ਆਹ ਲਿਖਿਆ, ਚਾਰ ਹੁੰਦੇ ਨੇ ਜਿਹਦੇ ਵਿੱਚ, ਚਾਰ ਦੀ ਪੈਕਿੰਗ ਬਣੀ ਹੁੰਦੀ ਹੈ ਤੇ ਇਹ ਡੇਢ ਸੌ ਗ੍ਰਾਮ ਪੈ ਜਾਂਦਾ ਹੈ। ਇਹ ਨੜਿਨਵੇਂ ਦਾ ਪੈ ਜਾਂਦਾ ਸਾਨੂੰ, ਇਹ ਸਸਤਾ ਪੈਂਦਾ। ਵੈਸੇ ਸਸਤਾ ਤੇ ਆ ਵੀ ਪੈਂਦਾ, ਪਰ ਇਹ ਖੁੱਲ੍ਹ ਜਾਂਦਾ ਹੈ। ਇੱਥੇ ਬਹੁਤ ਘੱਟ ਖਾਂਦੇ ਨੇ, ਜ਼ਿਆਦਾ ਇਹ ਖਾਂਦੇ ਨੇ। ਆ ਵੇਖੋ, ਦੋ ਪਰਸੈਂਟ ਵਾਲਾ ਇੱਥੇ ਲਿਖਿਆ ਹੋਣਾ, ਆ ਦਸ ਪਰਸੈਂਟ ਵਾਲਾ। ਇਹ ਰੇਟ ਸੇਮ ਹੀ ਇਹਨਾਂ ਦਾ, ਇਹ ਇੱਕ ਕੇ ਜੀ ਦੇ ਨੇ। ਤੇ ਇੱਥੇ ਹੋਰ ਵੀ ਬੜੇ ਤਰ੍ਹਾਂ ਦਾ ਪਿਆ ਹੁੰਦਾ ਦਹੀਂ ਸਾਰਾ। ਆਹ ਪਿਆ ਉੱਪਰ, ਆਹ ਪਿਆ, ਆਹ ਪਿਆ, ਉੱਦਾਂ ਉੱਦਾਂ ਅਲੱਗ-ਅਲੱਗ ਪ੍ਰਾਈਜ਼ ਨੇ, ਹਨਾ।
ਆਹ ਵੇਖੋ, ਇੱਧਰ ਆ ਗਿਆ ਦਹੀਂ ਦੂਜਾ। ਇਹ ਬਹੁਤ ਖਾਧਾ ਦਹੀਂ, ਗਰਮੀਆਂ ਦੇ ਵਿੱਚ ਬਹੁਤ ਬੈਸਟ ਹੁੰਦਾ ਇਹ ਖਾਣਾ। ਇਹ ਇਹ ਵਿੱਚ ਨਾ ਸਟ੍ਰਾਬੇਰੀ ਵਗੈਰਾ, ਜਿਵੇਂ ਆਹ ਕੁਛ ਪਾਇਆ ਹੁੰਦਾ ਵਿੱਚ ਇਹਨਾਂ ਦੇ, ਬਹੁਤ ਟੇਸਟੀ ਹੁੰਦਾ। ਇਹਨਾਂ ਦਾ ਪ੍ਰਾਈਸ ਵੀ ਸਸਤਾ ਸਾਰਾ, ਪੈਂਤੀ ਸੈਂਟ ਦਾ ਸਾਰਾ ਇੱਕ ਪੈਂਦਾ, ਪਰ ਟੇਸਟੀ ਬਹੁਤ ਹੁੰਦਾ। ਗਰਮੀਆਂ ਗੁਰਮੀਆਂ 'ਚ ਬੰਦਾ ਖਾਂਦਾ। ਇੱਧਰ ਆ ਚੋਕਲੇਟ ਆ ਗਈ, ਚੋਕਲੇਟਾਂ ਪਈਆਂ ਨੇ, ਇਹਨਾਂ ਦਾ ਵੀ ਪ੍ਰਾਈਸ ਇੱਥੇ ਲਿਖਿਆ ਹੋਇਆ ਵੀ। ਮਤਲਬ ਦੂਜੀਆਂ ਮਾਰਕੀਟ ਨਾਲੋਂ ਨਾ ਜ਼ਿਆਦਾ ਨਹੀਂ, ਮਤਲਬ ਦੂਜੀਆਂ ਚੀਜ਼ਾਂ 'ਚ ਜ਼ਿਆਦਾ, ਇਹ ਚੀਜ਼ਾਂ 'ਚ ਵੀ ਘੱਟ ਏ। ਦੂਜੀਆਂ ਮਾਰਕੀਟਾਂ ਦੇ ਵਿੱਚ ਰੇਟ ਘੱਟ ਆ ਤੇ ਇੱਥੇ ਕੁਛ ਕੁ ਵੱਧ ਆ, ਜ਼ਿਆਦਾ ਨਹੀਂ, ਕੋਈ ਇੱਕ ਦੋ ਰੁਪਈਏ ਦਾ ਫਰਕ ਪਏਗਾ ਕਈ ਚੀਜ਼ਾਂ ਤੇ। ਆਹ ਦਲੀਆ ਆ ਗਿਆ, ਆਹ ਦਲੀਆ ਆ ਗਿਆ। ਇੱਧਰ ਕਈ ਤਰ੍ਹਾਂ ਦੇ ਦਲੀਏ ਪਏ ਨੇ। ਆਪਣੇ ਤੇ ਆਪਣੇ ਸਿੱਧਾ ਕਣਕ ਦਾ ਦਲੀਆ ਖਾਂਦੇ ਨਾ ਆਪਾਂ ਇਕੱਲਾ, ਇਹ ਕਈ ਤਰ੍ਹਾਂ ਦੇ ਦਲੀਏ ਖਾਂਦੇ ਨੇ ਸਾਰੇ। ਆਹ ਵੀ ਦਲੀਏ ਵਾਂਗੂ ਹੀ ਬਣਾਉਂਦੇ ਨੇ, ਸਾਰਾ ਇੱਦਾਂ ਬਣਾਉਂਦੇ ਨੇ। ਆਹ ਵੇਖੋ, ਆਹ ਸਾਰੇ ਦਲੀਏ ਆ ਗਏ ਬੱਚਿਆਂ ਦੇ। ਮਤਲਬ ਇੱਥੇ ਇੱਕ ਗੱਲ ਏ, ਆਪਣੇ ਚਲੋ ਕਣਕ ਨੂੰ ਤਾਕਤ ਮੰਨਦੇ ਨੇ, ਇਹ ਚੀਜ਼ਾਂ 'ਚ ਇਹ ਬੰਦੇ ਤਾਕਤ ਮੰਨਦੇ ਨੇ ਵੀ ਇਹ ਚੀਜ਼ਾਂ 'ਚ ਤਾਕਤ ਹੈ ਇਹਨਾਂ ਦੀ, ਹੈ ਨਾ। ਆਹ ਵੇਖੋ, ਸਾਰੇ ਦਲੀਏ ਹੀ ਮਿਲਣਗੇ ਤੁਹਾਨੂੰ ਇੱਧਰਲੇ ਪਾਸੇ। ਇਹਨਾਂ ਨੇ ਅਲੱਗ ਹੀ ਲਾਏ ਹੁੰਦੇ ਨੇ ਸਟਾਲ ਜੀ, ਸਟਾਲ ਹੀ ਕਹਿ ਦਿੰਦੇ ਆ। ਇਹਨਾਂ ਨੇ ਅਲੱਗ ਹੀ ਸਾਰਾ ਸਿਸਟਮ ਲਾਇਆ ਹੁੰਦਾ। ਵੇਖੋ, ਇਹਨਾਂ ਤੁਹਾਨੂੰ ਮੈਂ ਰੇਟ ਵੀ ਵਿਖਾ ਦਿੰਦਾ। ਵੇਖੋ, ਚੋਕਲੇਟ ਵਾਲਾ ਹੋ ਗਿਆ, ਜਿੱਦਾਂ ਦਾ ਮਰਜ਼ੀ ਲੈ ਲਓ, ਇਹਨਾਂ ਨੇ ਉਹ ਹਿਸਾਬ ਨਾਲ ਹੀ ਤਿਆਰ ਕਰਨਾ। ਸਾਰੇ ਮੈਨੂੰ ਲੱਗਦਾ ਦੁੱਧ 'ਚ ਪਾ ਕੇ ਖਾਣ ਵਾਲੇ ਨੇ, ਠੀਕ ਹੈ ਸਾਰੇ। ਇੱਧਰ ਆ ਗਏ ਮਸਾਲੇ ਮਸੂਲੇ ਜੇ ਵੀ, ਜਿਵੇਂ ਇਹਨਾਂ ਦੇ ਜੋ ਵੀ ਇਹ ਵਰਤਦੇ ਨੇ। ਆਹ ਚੀਜ਼ਾਂ ਵੇਖੋ, ਇਹ ਕਦੀ ਅਸੀਂ ਵਰਤੀ ਵੀ ਨਹੀਂ, ਕਦੀ ਕਦੀ ਗਏ ਨਹੀਂ ਇਹ ਚੀਜ਼ ਵੱਲ। ਸਾਡੇ ਤੇ ਵੱਧ ਤੋਂ ਵੱਧ ਇੱਥੇ ਆਹ ਚੀਨੀ ਚੁੱਕ ਕੇ ਅਸੀਂ ਤੁਰ ਜਾਣਾ ਵੀ ਆਹ ਚੀਨੀ ਹੈ, ਜਿਹੜੀ ਸਸਤੀ ਲੱਗੀ ਅਸੀਂ ਉਹ ਚੀਜ਼ ਵੇਖਣੀ ਹੈ। ਆਹ ਵੇਖੋ, ਆਹ ਸਾਰਾ ਅਸੀਂ ਆਹ ਲੈਂਦੇ ਹਾਂ, ਜਿੱਥੇ ਕੱਚ ਦੀ ਛਪੀ ਆਹ ਵਾਲੀ ਚੀਨੀ ਲੈਂਦੇ ਹਾਂ, ਸਾਨੂੰ ਸਸਤੀ ਪੈਂਦੀ ਹੈ, ਏਟੀ ਨਾਈਨ ਸੈਂਟ ਦੀ ਪੈਂਦੀ ਹੈ ਸਾਨੂੰ। ਵੀ ਮਤਲਬ ਚਾਹ ਹੀ ਬਣਾਉਣੀ ਹੁੰਦੀ, ਦੋ ਟਾਈਮ ਚਾਹ ਹੀ ਪੀਣੀ ਹੁੰਦੀ ਹੈ ਪੰਜਾਬੀਆਂ ਦੀ ਸਾਰੀ, ਕਹਿੰਦੇ ਪਹਿਲੀ ਤੇ ਆਖਰੀ ਪਸੰਦ ਵੀ ਸਿਰਫ ਚਾਹ। ਭਾਵੇਂ ਕਹਿੰਦੇ ਜਨਮ ਲਿਆ ਤੇ ਭਾਵੇਂ ਮਰਨ ਤੱਕ ਚਾਹ ਹੀ ਚਾਹ ਚੱਲਦੀ ਆ। ਸਾਰੇ ਮਸਾਲੇ ਆ ਗਏ ਅਲੱਗ-ਅਲੱਗ। ਆਹ ਵੀ ਕੁਛ ਇਹਨਾਂ ਦਾ ਬਣਾਉਣ ਟਾਈਪ ਦਾ, ਮਤਲਬ ਇਹ ਵੀ ਚੀਜ਼ਾਂ ਬਣਾਉਂਦੇ ਆ। ਇਹਨਾਂ ਦੇ ਪ੍ਰਾਈਜ਼ ਅਲੱਗ-ਅਲੱਗ ਪ੍ਰਾਈਜ਼ ਲਿਖੇ ਆ ਇੱਥੇ। ਇਹ ਚੀਜ਼ਾਂ ਦਾ ਜ਼ਰੂਰ ਫਰਕ ਹੈ। ਆਹ ਹੁਣ ਜਿਹੜੇ ਪਤਲੇ ਹੁੰਦੇ ਆਹ ਵਾਲੇ, ਆਹ ਦੂਜੀ ਮਾਰਕੀਟ ਦੇ ਵਿੱਚੋਂ ਨਾ, ਲਿਡਲ ਮਾਰਕੀਟ ਚੋਂ ਵਿਖਾਵਾਂਗਾ ਤੁਹਾਨੂੰ ਮੈਂ, ਇਹ ਮਿਲ ਜਾਂਦੇ ਨੇ ਸਾਰੇ ਮੈਨੂੰ ਲੱਗਦਾ ਨੜਿਨਵੇਂ ਕੁ ਸੈਂਟ ਦਾ, ਹੈ ਨਾ। ਤੇ ਇੱਥੇ ਇਹਨਾਂ ਨੇ ਦੋ ਉਨੱਤੀ ਦਾ ਲਾਇਆ। ਇਹਨੂੰ ਸਪਗੇਤੀ ਨਿਊਡਲ ਕਹਿ ਦਿੰਦੇ ਨੇ, ਜਿਵੇਂ ਨਿਊਡਲ ਬਣਦੇ ਨੇ ਆਪਣੇ, ਆਪਾਂ ਖਾਂਦੇ ਹਾਂ ਚੌਮਿਨ ਵਗੈਰਾ, ਉਹ ਚੀਜ਼ ਹੁੰਦੀ ਹੈ। ਤੇ ਇੱਧਰ ਵੀ ਐਵੇਂ ਦੀਆਂ ਵੈਰਾਈਟੀਆਂ ਪਈਆਂ ਨੇ ਸਾਰੀਆਂ। ਆਹ ਵੇਖੋ ਇੱਥੇ ਇਹ ਥੋੜ੍ਹੇ ਜਿਹੇ ਪਤਲੇ ਨੇ, ਉਹਦੇ ਨਾਲ ਇਹਦਾ ਰੇਟ ਘੱਟ ਲਾਇਆ ਵੀ। ਅਲੱਗ ਅਲੱਗ, ਕਈ ਵਾਰ ਤਾਂ ਪੜ੍ਹਿਆ ਵੀ ਨਹੀਂ ਜਾਂਦਾ ਇਹਦੇ ਵਿੱਚ। ਹਰੇਕ ਇੱਥੇ ਇੱਕ ਚੀਜ਼ ਵੇਖਣ ਵਾਲੀ ਆ, ਬਾਹਰ ਜਿਹੜੀ ਵੀ ਕੰਟਰੀ ਆ, ਮਤਲਬ ਮੈਨੂੰ ਯੂਰਪ ਦਾ ਤੇ ਪਤਾ ਹੈ ਇੰਨਾ, ਹੈ ਨਾ, ਜਿਹੜੀ ਵੀ ਕੰਟਰੀ ਆ ਨਾ ਬਾਹਰ, ਉਹਦੇ ਵਿੱਚ ਨਾ ਇਹਨਾਂ ਨੇ ਹਰੇਕ ਚੀਜ਼ ਦੇ ਵਿੱਚ ਚਿਕਨ ਤਾਂ ਹੋਊਗਾ ਹੋਊਗਾ, ਮਤਲਬ ਕੁਛ ਨਾ ਕੁਛ ਐਡ ਹੋਊਗਾ ਹੋਊਗਾ ਵਿੱਚ। ਤੇ ਇਹਨਾਂ ਦੇ ਮਸਾਲੇ, ਕਈ ਤਰ੍ਹਾਂ ਦੇ ਮਸਾਲੇ ਨੇ। ਆਹ ਇੱਦਾਂ ਦੀ ਚੀਜ਼ ਹੈ ਨਾ, ਜਿਵੇਂ ਹੁਣ ਆਹ ਵੇਖੋ, ਆਹ ਨਾ ਆਹ ਚੀਜ਼ ਹੈ, ਇਹ ਕੈਂਪ ਦੇ ਵਿੱਚ ਖਾਂਦੇ ਹੁੰਦੇ ਸੀ। ਇਹ ਖੋਲ੍ਹਦੇ ਆ ਨਾ, ਇਹ ਇੱਦਾਂ ਹੀ ਖਾਂਦੇ ਨੇ, ਪਕਾਉਂਦੇ ਪਕਾਉਂਦੇ ਕੁਛ ਨਹੀਂ, ਇਹ ਇੱਦਾਂ ਹੀ ਹੁੰਦੀ ਹੈ ਪੈਕਿੰਗ ਦੀ। ਐਡੀ ਗੰਦੀ ਸਮੈਲ ਹੈ ਨਾ ਇਹਦੀ, ਮੈਂ ਕਹਿੰਦਾ ਬੰਦਾ ਕਿਤੇ ਖੋਲ੍ਹ ਲੇ ਨਾ ਬੰਦ ਕਮਰੇ ਦੇ ਵਿੱਚ ਤੇ ਉਹਦੀ ਸਮੈਲ ਨਾ ਜਾਵੇ ਮਹੀਨਾ।
ਠੀਕ ਹੈ। ਆਹ ਤੇ ਇਹ ਪਤਾ ਨਹੀਂ ਕਿੱਦਾਂ ਖਾਈ ਜਾਂਦੇ ਨੇ। ਆਹ ਸਾਰੇ ਇਹਨਾਂ ਦੇ ਮਸਾਲੇ ਮਸੂਲੇ ਜਿਹੇ ਪਏ ਨੇ। ਅਸੀਂ ਕਦੀ ਵੀ ਨਹੀਂ ਕਦੀ ਇਸ ਚੀਜ਼ ਤੋਂ ਕਦੀ ਵੀ ਮਸਾਲਾ ਨਹੀਂ ਖਾਇਆ ਹੈਗਾ। ਇੱਧਰ ਦਾਲਾਂ ਆ ਗਈਆਂ। ਆਹ ਵੇਖੋ ਜਿਹੜਾ ਤੁਹਾਨੂੰ ਮੈਂ ਇੱਧਰ ਸਾਰੀਆਂ ਦਾਲਾਂ ਆ ਗਈਆਂ। ਆਹ ਤੁਹਾਨੂੰ ਮੈਂ ਜਿਹੜਾ ਦੱਸਿਆ ਸੀ ਵੀ ਰੇਟ ਦਾ ਫਰਕ ਏ। ਆਹ ਵੇਖੋ ਦਾਲ ਆਪਣੇ ਨੂੰ ਕਿ ਦਾਲ ਮੱਕੀ ਦੀ ਮੂੰਗੀ, ਮੂੰਗ ਮੂੰਗ ਕਹਿ ਦਿੰਦੇ ਨੇ ਇਹਨੂੰ ਨਾ, ਇਹ ਹੋਰ ਤਰ੍ਹਾਂ ਦੀ ਮੂੰਗੀ, ਪਤਾ ਨਹੀਂ ਹੁਣ ਇੰਨਾ ਮੈਨੂੰ ਵੀ ਨਹੀਂ ਪਤਾ ਹੈਗਾ, ਪਰ ਲੱਗ ਜਾਂਦਾ। ਤੇ ਆਹ ਵੇਖੋ ਇਹਦਾ ਰੇਟ ਵੇਖਿਆ ਤੁਹਾਨੂੰ ਮੈਂ ਇਹੀ ਚੀਜ਼ ਉਹ ਤੋਂ ਵੱਡੀ ਪੈਕਿੰਗ ਤੁਹਾਨੂੰ ਮੈਂ ਘੱਟ ਰੇਟ ਵਿਖਾਵਾਂਗਾ। ਇੱਧਰ ਆਹ ਵੇਖੋ ਸਾਰੇ ਦਾਲਾਂ ਲੱਗੀਆਂ, ਚੌਲਾਂ ਦਾ ਵੀ ਬਹੁਤ ਫਰਕ ਹੈ, ਇਹ ਵੀ ਤੁਹਾਨੂੰ ਮੈਂ ਜ਼ਰੂਰ ਵਿਖਾਵਾਂਗਾ ਜੇ ਲਿਟਲ ਮਾਰਕੀਟ 'ਚ ਵਿਜ਼ਿਟ ਕੀਤਾ ਨਾ ਜਾਂ ਗਏ ਉੱਧਰਲੇ ਪਾਸੇ। ਤੇ ਆਹ ਵੇਖੋ ਵਨ ਕੇ ਜੀ ਰਾਈਸ, ਆਹ ਵੇਖੋ ਇਹਨਾਂ ਦਾ ਰੇਟ ਵੀ, ਇਹ ਇਹਨਾਂ ਦਾ ਬਹੁਤ ਰੇਟ ਆ। ਆਹ ਨਿੱਕਾ ਜਿਹਾ ਵੇਖ ਲਓ ਕਿੰਨੇ ਦਾ ਲਾਇਆ। ਨਾਲੇ ਇਹ ਚੌਲ ਨਾ ਆਪਣੇ ਉੱਥੇ ਨਾ ਇੱਦਾਂ ਦੇ ਚੌਲ ਆਹੀ ਜਦੋਂ ਪਟਿਆਲਾ ਨੰਬਰ ਲੜ ਜਾਂਦੇ ਹੁੰਦੇ ਨਾ, ਇੱਦਾਂ ਦੇ ਚੌਲ ਹੁੰਦੇ ਸੀ ਉੱਥੇ ਵੀ, ਮਤਲਬ ਹੁੰਦੇ ਮੋਟਾ ਚੌਲ ਜਿਹਨੂੰ ਕਹਿੰਦੇ ਨੇ, ਅਸੀਂ ਵੇਚਦੇ ਹੁੰਦੇ ਸੀ, ਕਦੀ ਘਰ ਨਹੀਂ ਲੈ ਕੇ ਆਏ ਤੇ ਅਸੀਂ ਵੇਚਦੇ ਹੁੰਦੇ ਸੀ ਉਹਨਾਂ ਨੂੰ, ਹਨਾ। ਤੇ ਇੱਥੇ ਲੋਕ ਆਹ ਵੀ ਚੀਜ਼ਾਂ ਖਾਂਦੇ ਨੇ। ਇੱਥੇ ਇੱਕ ਹੋਰ ਚੀਜ਼ ਪਈ ਹੋਣੀ ਹੈ ਬੜੀ ਵਧੀਆ, ਉਹ ਪਿਆ ਹੋਣਾ ਹੈ ਜਿਹੜਾ ਆਪਾਂ ਉਹ ਬਣਾਉਂਦੇ ਹਾਂ, ਬਰੀਕ ਜਿਹੀ ਬਣਾਉਂਦੇ ਹਾਂ ਚੌਲ, ਜਿਹਦੀ ਆਪਾਂ ਪਿੰਨੀਆਂ ਬਣਾਉਂਦੇ ਹੁੰਦੇ ਹਾਂ, ਉਹ ਵੀ ਪਏ ਹੁੰਦੇ ਨੇ, ਉਹ ਵੀ ਬੜੇ ਮਹਿੰਗੇ ਨੇ ਇੱਥੇ, ਉਹ ਚੀਜ਼ਾਂ ਵੀ ਬਹੁਤ ਮਹਿੰਗੀਆਂ ਨੇ। ਆ ਇੱਧਰ ਕਣਕ ਆ ਗਈ ਸਾਰੀ, ਕਣਕ ਵੀ ਵੇਖ ਲਓ ਪੈਕਟਾਂ 'ਚ ਮਿਲਦੀ ਹੈ। ਆਪਣਾ ਤੇ ਪੰਜਾਬ ਵਾਕਈ ਸੋਨੇ ਦੀ ਚਿੜੀ ਏ, ਇੰਨੀਆਂ ਕੁ ਚੀਜ਼ਾਂ ਦੀ ਤੇ ਕਦੀ ਪਰਵਾਹ ਹੀ ਨਹੀਂ ਕੀਤੀ ਹੈਗੀ ਹੈ ਨਾ ਆਪਣੇ ਪੰਜਾਬੀਆਂ ਨੇ, ਤੇ ਇੱਥੇ ਉਹ ਵੀ ਪੈਕਟਾਂ 'ਚ ਬੰਦ ਹੋ ਕੇ ਮਿਲਦੀਆਂ ਨੇ। ਆਪਣੇ ਆਉਣ ਵਾਲਾ ਸਮਾਂ ਇੱਦਾਂ ਦਾ ਆਉਣਾ, ਜੇ ਆਪਾਂ ਅੱਜ ਨਾ ਆਪਣਾ ਵਿਰਸਾ ਜਾਂ ਜਾਂ ਨਾ ਆਪਣਾ ਪੈਲੀਆਂ ਸੰਭਾਲੀਆਂ ਆਪਾਂ ਜਾਂ ਕੁਛ ਵੀ ਨਾ ਕੀਤਾ, ਆਉਣ ਵਾਲਾ ਸਮਾਂ ਇੱਦਾਂ ਦਾ ਆਉਣਾ, ਐਵੇਂ ਆਪਾਂ ਨੂੰ ਪੈਕਟਾਂ 'ਚ ਮਿਲਣਾ ਕਰਨਾ ਸਾਰਾ ਸਮਾਨ। ਤੇ ਆਪਾਂ ਤਾਂ ਇਹੀ ਯਾਰ ਕਰਦੇ ਹਾਂ, ਹਰੇਕ ਵੀਡੀਓ 'ਚ ਵੀ ਕਹੀਦਾ ਵੀ ਯਾਰ ਆਪਣਾ ਆਪ ਸੰਭਾਲੋ, ਹੈ ਨਾ, ਜੇ ਅੱਜ ਨਾ ਸੰਭਾਲਿਆ ਤੇ ਪੱਲੇ ਕੁਛ ਨਹੀਂ ਰਹਿਣਾ ਹੈਗਾ। ਠੀਕ ਹੈ, ਫਿਰ ਤੇ ਆਪਾਂ ਮੋਲਾਂ ਦੇ ਵਿੱਚ ਉੱਥੇ ਆਪਾਂ ਸਿਕਿਉਰਿਟੀ ਗਾਰਡ ਲੱਗੇ ਹੋਵਾਂਗੇ, ਦੁਕਾਨਾਂ 'ਤੇ ਆਪਾਂ ਜੋਬਾਂ ਕਰਦੇ ਹੋਵਾਂਗੇ। ਠੀਕ ਹੈ, ਇੱਕ ਤੁਹਾਨੂੰ ਹੋਰ ਚੀਜ਼ ਵਿਖਾਉਣਾ ਬੜੀ ਵਧੀਆ, ਆਹ ਵੇਖੋ, ਆਹ ਬਜ਼ੁਰਗ ਨੂੰ ਪ੍ਰੋਬਲਮ ਹੈ ਕੋਈ ਤੇ ਰੇਹੜੀ ਲੈ ਕੇ ਸਿੱਧਾ ਅੰਦਰ ਆ ਜਾਂਦਾ। ਸਾਡੇ ਉੱਥੇ ਕਿਤੇ ਮਾੜਾ ਜਿਹਾ ਬੰਦਾ ਉਂਝ ਵੀ ਕੁਛ ਲੈ ਕੇ ਆ ਜੇ ਅੰਦਰ ਤੇ ਉਹਨੂੰ ਧੱਕੇ ਮਾਰਦੇ ਨੇ ਬਾਹਰ, ਤੇ ਇੱਧਰ ਸ਼ਰੇਆਮ ਰੇਹੜੀ ਲੈ ਕੇ ਫਿਰਦਾ ਪਿਆ। ਇੱਧਰ ਵੀ ਸਾਰੇ ਨਾ ਅਚਾਰ ਨੇ, ਮਤਲਬ ਇਹਨਾਂ ਦੇ ਅਚਾਰ ਨੇ ਜਿਹੜੇ, ਆਹ ਵੇਖੋ, ਇਹ ਸਾਰੇ ਇਹਨਾਂ ਦੇ ਅਚਾਰ ਨੇ, ਬੜਾ ਖਾਂਦੇ ਨੇ ਇਹ ਚੀਜ਼। ਅਸੀਂ ਜ਼ਿਆਦਾਤਰ ਲੈ ਕੇ ਜਾਂਦੇ ਹੁੰਦੇ ਸੀ, ਜਾਂ ਤੇ ਆ ਇੱਕ ਵਾਰੀ ਅਸੀਂ ਖੀਰੇ 'ਚ ਲੈ ਕੇ ਗਏ ਸੀ, ਤੇ ਜ਼ਿਆਦਾ ਆਹ ਖਾਂਦੇ ਹੁੰਦੇ ਹਾਂ। ਆਹ ਵਾਲਾ ਸਿਰਕਾ ਹੁੰਦਾ ਇਹਦੇ ਵਿੱਚ, ਬਹੁਤ ਟੇਸਟੀ ਹੁੰਦਾ ਵੈਸੇ, ਤਾਕਤ ਵਾਲਾ। ਦੇਖੋ ਜਿਹੜਾ ਤੁਹਾਨੂੰ ਮੈਂ ਕਿਹਾ ਸੀ, ਆਹ ਵੀ ਇੱਧਰ ਹੀ ਮਸਾਲੇ ਪਏ ਨੇ ਇਹਨਾਂ ਦੇ। ਆਹ ਪਿਆ ਮਿਲਕ ਦੁੱਧ, ਇੱਥੇ ਹਰੇਕ ਤਰ੍ਹਾਂ ਦਾ ਦੁੱਧ ਮਿਲ ਜਾਏਗਾ, ਅੰਡਿਆਂ ਵਾਲਾ ਦੁੱਧ, ਦੂਜਾ ਇਹ ਦੁੱਧ ਨੋਰਮਲ ਮਤਲਬ ਬਗੈਰ ਉੱਤੋਂ ਆ ਤਿੰਨ ਪੁਆਇੰਟ ਅੱਠ ਫੈਂਟ ਦਾ ਉੱਥੇ। ਆਹ ਵੇਖੋ ਇੱਕ ਉਨਾਸੀ ਦਾ ਰੇਟ ਸੇਮ ਹੀ ਆ, ਪਰ ਇਹ ਫਰੈਸ਼ ਨਹੀਂ ਹੈਗਾ, ਇਹ ਦੂਜਾ ਦੁੱਧ ਆ। ਉੱਤੇ ਲਿਖਿਆ, ਜਿੱਥੇ ਉੱਤੇ ਲਿਖਿਆ ਨਾ ਮਿਲਚ ਦੇ ਉੱਤਰਲੇ ਉੱਪਰਲੇ ਪਾਸੇ ਲਿਖਿਆ ਹੁੰਦਾ, ਇਹਦੇ ਉੱਤੇ ਨਾ ਡੇਟ ਹੋ ਗਈ ਆ। ਵੇਖੋ ਇਹਦੀ ਡੇਟ ਆ ਇੰਨੀ ਵੀ ਆ, ਇੰਨੀ ਡੇਟ ਤੱਕ ਚੱਲੂਗਾ, ਹਨਾ। ਤੇ ਆਹ ਦੂਸਰਾ ਦੁੱਧ ਮਿਲਕ ਆ ਗਿਆ, ਹਨਾ, ਇਹ ਫਰੈਸ਼ ਤੋਂ ਬਗੈਰ ਆ। ਇਹਦਾ ਰੇਟ ਵੀ ਸਸਤਾ ਹੁੰਦਾ, ਉਹਦੇ ਨਾਲ ਕੁਛ ਕੁ ਸੈਂਟਾਂ ਦਾ, ਦਸ ਕੁ ਸੈਂਟਾਂ ਦਾ ਫਰਕ ਹੁੰਦਾ, ਜ਼ਿਆਦਾ ਨਹੀਂ ਆ। ਛੋਟਾ ਵੀ ਮਿਲ ਜੂਗਾ, ਸਾਰੇ ਮਿਲ ਜਾਣਗੇ। ਤੇ ਆਪਾਂ ਜਿਹੜੀ ਚੀਜ਼ ਲੈਣ ਆਏ ਸੀ ਆਪਾਂ ਤੁਹਾਨੂੰ ਉਹ ਵਿਖਾਉਂਦੇ ਹਾਂ ਹੁਣ, ਮੇਰਾ ਵੀ ਕੰਮ ਦਾ ਟਾਈਮ ਹੋਣ ਡਿਆ। ਤੇ ਆਹ ਚੋਕਲੇਟਾਂ ਪਈਆਂ ਸਾਰੀਆਂ, ਹਨਾ। ਮੈਂ ਪਿਛਲੀ ਵਾਰ ਆਇਆ ਸੀ ਲੈਣ ਚੋਕਲੇਟ, ਤੇ ਉਹ ਚੋਕਲੇਟ ਖਤਮ ਸੀ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਵੀ ਚੋਕਲੇਟ ਚਾਹੀਦੀ ਏ, ਤੇ ਮੈਨੂੰ ਕਿਹੜਾ ਬੋਲੀ ਬੋਲੀ ਆਉਂਦੀ ਇੱਥੇ। ਆਪਾਂ ਲੈਂਦੇ ਹਾਂ ਆਹ ਵਾਲੀ ਚੋਕਲੇਟ ਇੱਕ ਨੜਿਨਵੇਂ ਦੀ। ਇਹ ਇਹਦਾ ਰੇਟ ਸੇਮ ਹੀ ਹੈ ਸਾਰੇ ਪਾਸੇ, ਚੋਕਲੇਟਾਂ ਦਾ ਰੇਟ ਸੇਮ ਹੀ ਹੈ। ਆਪਾਂ ਖਾਵਾਂਗੇ ਆਹ ਵਾਲੀ ਚੋਕਲੇਟ, ਵਧੀਆ ਹੁੰਦੀ ਖਾਣ 'ਚ।
ਤੇ ਜਿਹੜੀ ਚੀਜ਼ ਆਪਾਂ ਲੈਣ ਆਏ ਸੀ, ਆਹ ਸਾਰੀਆਂ ਚੋਕਲੇਟਾਂ ਅਲੱਗ-ਅਲੱਗ ਤਰ੍ਹਾਂ ਦੀਆਂ ਲੱਗੀਆਂ ਚੋਕਲੇਟਾਂ। ਆਹ ਵੇਖੋ ਜਿਹੜੀ ਆਪਾਂ ਖਾਂਦੇ ਆ ਚੋਕਲੇਟ। ਅੱਜ ਇਹਨਾਂ ਨੇ ਲਾਤਾ ਵੀ ਬਾਕੀ ਹੁਣ ਪੰਜਾਬੀ ਮੁੰਡਾ ਆਵੇ ਤੇ ਸੁੱਕਾ ਨਾ ਜਾਵੇ, ਉਦਣ ਸਾਨੂੰ ਗਾਲਾਂ ਕੱਢ ਕੇ ਗਿਆ ਸੀ। ਗਾਲਾਂ ਮੈਂ ਇਹਨਾਂ ਨੇ ਮੈਨੂੰ ਨਾ ਪਚੱਤਰ ਸੈਂਟ ਦਾ ਸਹਾਰਾ ਲਾ ਦੇਣਾ ਆਹ ਬੋਤਲਾਂ ਨੇ। ਆਹ ਲਓ ਗਈਆਂ, ਇਹਨਾਂ ਨੇ ਮੈਨੂੰ ਘੱਟੋ ਘੱਟ ਪਚੱਤਰ ਸੈਂਟ ਦਾ ਲਾਣਾ। ਆ ਵੇਖੋ ਮੇਰੇ ਹੋ ਗਏ ਪਚੱਤਰ ਸੈਂਟ, ਨਿਕਲ ਗਈ ਪਰਚੀ। ਕਿੱਥੋਂ ਨਿਕਲੂਗੀ? ਇੱਥੋਂ ਨਿਕਲੂਗੀ। ਚੋਕਲੇਟਾਂ ਦੇ ਵਿੱਚ ਮੈਨੂੰ ਸਹਾਰਾ ਲੱਗ ਜਾਣਾ ਬਹੁਤ ਜ਼ਿਆਦਾ। ਇੱਧਰ ਫੁੱਲ ਫੁੱਲ ਪਏ ਆ, ਸਾਰੇ ਫੁੱਲਾਂ ਦੇ ਰੇਟ ਲਿਖੇ ਆ ਹਨਾ। ਹੁਣ ਆਪਣਾ ਰਹਿ ਗਿਆ ਲਾਸਟ ਬਣਾਉਣਾ ਵਲੋਗ, ਤੇ ਉਹ ਵੀ ਤੁਹਾਨੂੰ ਵਿਖਾਵਾਂਗਾ। ਆ ਫੇਰ ਐਂਟਰੀ ਗੇਟ ਆ ਗਿਆ ਮਾਰਕੀਟ ਦਾ। ਲੈ ਕੇ ਪਰਚੀ ਆਪਾਂ ਐਂ ਪ- ਛਾਤੀ 'ਚ ਚੌੜੀ ਹੋ ਜਾਂਦੀ ਹੈ ਪਚੱਤਰ ਸੈਂਟ ਦੀ ਪਾ ਕੇ। ਕਈ ਵਾਰ ਤੇ ਦਸ ਦਸ ਯੂਰੋ ਦੀਆਂ ਪਾਈਆਂ ਬੋਤਲਾਂ। ਆ ਸਾਰੀਆਂ ਇੱਧਰ ਵੀ ਬਿਸਕੁਟ ਚੋਕਲੇਟਾਂ ਵਗੈਰਾ ਪਈਆਂ ਨੇ ਹਨਾ। ਕਹਿੰਦੇ ਨੇ ਡਰਿੰਕਾਂ ਆ, ਬੀਰਾਂ ਬੂਰਾਂ ਵੀ ਵਿੱਚ ਹੀ, ਡਰਿੰਕਾਂ ਵੀ ਇਕੱਠੀਆਂ ਪਈਆਂ ਨੇ ਇਹਨਾਂ ਦੇ। ਆ ਸਾਰੇ ਆ ਗਏ ਠੰਡੇ ਤੱਤੇ ਜੇ, ਮਤਲਬ ਜਿਹੜੇ ਆਪਾਂ ਪੀਂਦੇ ਆ, ਕੋਲਡ ਡਰਿੰਕ ਵਗੈਰਾ ਆ ਗਏ ਹਨਾ। ਤੇ ਤੁਹਾਨੂੰ ਮੈਂ ਵਿਖਾਨਾ ਇੱਥੇ ਇੱਥੇ ਨਾ ਐਨਰਜੀ ਡਰਿੰਕ ਆ ਗਈਆਂ ਸਾਰੀਆਂ। ਐਨਰਜੀ ਡਰਿੰਕ ਦਾ ਵੈਸੇ ਠੀਕ ਆ ਰੇਟ ਇੱਥੇ, ਸੇਮ ਹੀ ਆ ਸਾਰਾ ਕੁਛ ਕੁ ਚੀਜ਼ਾਂ ਦਾ। ਇੱਧਰ ਵੀ ਸਾਰੇ ਜੂਸ ਆ ਗਏ। ਜੂਸਾਂ ਦਾ ਵੀ ਜਿਹੜੇ ਆਪਣੇ ਇੰਡੀਆ ਦੇ ਰੇਟ ਨਾਲੋਂ ਬਹੁਤ ਫਰਕ ਹੈ। ਇੰਡੀਆ ਦੇ ਹਿਸਾਬ ਨਾਲ ਤਾਂ ਬਹੁਤ ਮਹਿੰਗੇ ਨੇ, ਜੇ ਉਹ ਹਿਸਾਬ ਨਾਲ ਚੱਲੇ ਬੰਦਾ ਫਿਰ ਤਾਂ ਕੁਝ ਖਾ ਹੀ ਨਹੀਂ ਸਕਦਾ। ਆਹ ਲੋ ਜੀ ਸ਼ਰਾਬੀਆਂ ਦਾ ਖਜ਼ਾਨਾ ਹਨਾ। ਇੱਥੇ ਅਲੱਗ-ਅਲੱਗ ਡਰਿੰਕਾਂ ਪਈਆਂ, ਅਲੱਗ-ਅਲੱਗ ਰੇਟ, ਕੋਈ ਸਸਤੀਆਂ ਵੀ ਨੇ। ਹੁਣ ਜਿਵੇਂ ਆਹ ਬੋਤਲ ਆ, ਆ ਇੰਡੀਆ ਦੇ ਬਾਰਾਂ ਸੌ ਦੀ ਹੋ ਗਈ ਜਿਵੇਂ। ਆਹ ਵੇਖੋ ਬੜੀਆਂ ਵੈਰਾਈਟੀਆਂ ਪਈਆਂ ਨੇ। ਆ ਵੋਡਕਾ ਹੈ, ਵੋਡਕਾ ਮਤਲਬ ਜਿਹੜੇ ਲੋਕ ਇਹ ਜ਼ਿਆਦਾ ਪੀਂਦੇ ਨੇ, ਗਰਮੀਆਂ 'ਚ ਵੀ ਪੀਂਦੇ ਨੇ, ਆਪਣੇ ਲੋਕ ਇਹ ਜ਼ਿਆਦਾ ਠੰਡ 'ਚ ਪੀਂਦੇ ਨੇ। ਅਪਰੋਲ, ਅਪਰੋਲ ਤੁਹਾਨੂੰ ਵਿਖਾਵਾਂਗਾ ਜਿੱਦਣ ਮੈਂ ਆਪਣੇ ਰੈਸਟੋਰੈਂਟ 'ਤੇ ਬਣਾਇਆ ਨਾ ਵਲੋਗ, ਉਦਣ ਵਿਖਾਵਾਂਗਾ ਇਹ ਕਿੱਦਾਂ ਬਣਦੀ ਹੈ ਅਪਰੋਲ। ਇਹ ਬਹੁਤ ਡਰਿੰਕ ਬਣਾ ਕੇ ਵਿੱਚ ਬਣਦੀ ਆ। ਵਾਈਨਾਂ ਹੋ ਗਈਆਂ ਸਾਰੀਆਂ, ਵਾਈਨਾਂ ਦੇ ਅਲੱਗ-ਅਲੱਗ ਇਟਾਲੀਅਨ ਵਾਈਨ ਆ, ਸਾਰਾ ਰੇਟ। ਇੱਧਰ ਆ ਨੰਨੇ ਮੁੰਨੇ ਬੱਚਿਆਂ ਕੇ ਲਈ, ਨੰਨੇ ਮੁੰਨੇ ਬੱਚਿਆਂ ਦੇ ਲਈ ਖਾਣ ਦੇ ਲਈ ਸਾਰਾ ਸਿਸਟਮ ਜਾਏ ਸਾਰਾ ਉਹਨਾਂ ਦਾ ਲਾਇਆ ਇਹਨਾਂ ਨੇ, ਅਲੱਗ ਲਾਇਆ ਹੁੰਦਾ ਸਾਰੇ, ਇਹਨਾਂ ਨੇ ਅਲੱਗ ਲਾਏ ਜਾਂਦੇ ਨੇ ਲੇਬਲ ਹਨਾ। ਆਹ ਵੇਖੋ ਆਹ ਬੋਤਲਾਂ ਬੋਤਲਾਂ ਖੋਲ੍ਹਣ ਵਾਲੇ ਚਮਚੇ ਹੋ ਗਏ ਵਿੱਚ। ਆਹ ਵਾਈਨਾਂ ਹੋ ਗਈਆਂ, ਵਾਈਨਾਂ ਬਹੁਤ ਬਹੁਤ ਮਹਿੰਗੀਆਂ ਹੁੰਦੀਆਂ ਨੇ ਇੱਥੇ। ਆਹ ਤੇ ਸਸਤੀਆਂ ਨੇ ਅਜੇ ਮਾਰਕੀਟ ਦੇ ਵਿੱਚ, ਮੈਂ ਪਹਿਲੀ ਵਾਰ ਸਸਤੀਆਂ ਵੇਖੀਆਂ, ਵਾਈਨਾਂ ਬਹੁਤ ਮਹਿੰਗੀਆਂ ਹੁੰਦੀਆਂ ਨੇ। ਇੱਧਰ ਵੀ ਸਾਰੀਆਂ ਵਾਈਨਾਂ ਬਹੁਤ ਤਰ੍ਹਾਂ ਦੀਆਂ ਨੇ ਇੱਥੇ, ਆਹ ਸਾਰੀਆਂ ਵਾਈਨਾਂ ਹੀ ਪਈਆਂ ਨੇ। ਆਹ ਵੇਖੋ ਰੇਟ ਸਸਤੇ ਵੀ ਨੇ, ਅੱਗੋਂ ਆਹ ਵੇਖੋ ਡਿਸਕਾਊਂਟ ਕਰਕੇ ਲਾਇਆ ਹੈ। ਸਾਰਾ ਸਿਸਟਮ ਇਹਨਾਂ ਦਾ ਅਲੱਗ-ਅਲੱਗ ਹੁੰਦਾ। ਆਹ ਵੇਖੋ ਇੱਧਰ ਵੀ ਲਾਏ ਨੇ ਆ ਸਸਤੇ ਵਾਈਨਾਂ, ਬਹੁਤ ਸਸਤੀਆਂ ਹੁੰਦੀਆਂ ਤਕਰੀਬਨ, ਮਹਿੰਗੀਆਂ ਮਹਿੰਗੀਆਂ ਵੀ ਨੇ, ਬਹੁਤ ਬਹੁਤ ਮਹਿੰਗੀਆਂ ਨੇ। ਆਹ ਸਾਰੀਆਂ ਦੂਜੀਆਂ ਆ ਗਈਆਂ, ਆਹ ਵੀ ਵਾਈਨ ਆ ਗਈ। ਆਹ ਡੱਬੇ ਦੇ ਹਿਸਾਬ ਨਾਲ ਮਿਲਦੀ ਇੱਕ ਇੰਨੇ ਦੀ, ਪਤਾ ਨਹੀਂ ਆ ਡੱਬਾ ਕਿਤੇ ਇੱਕ ਇੰਨੇ ਦੀ ਲਿਖੀ ਏ। ਇਹ ਵੀ ਕੋਈ ਸਪੈਸ਼ਲ ਵਾਈਨ ਨਾਲ ਨਵੀਂ ਮਸ਼ਹੂਰੀ ਚ ਲਾਈਆਂ ਨੇ। ਆਹ ਵੇਖੋ ਆਹ ਪਈਆਂ ਦਾਰੂ ਜਿਹੜੀ ਆਪਾਂ ਪੀਂਦੇ ਆ। ਆਹ ਪਈ ਮਤਲਬ ਪੈਗ ਸ਼ੈਗ ਲਾਉਣ ਲਈ ਆਹ ਸਾਰਾ ਸਿਸਟਮ ਜਿਹੜੇ ਆਪਣੇ ਲੋਕ ਵਰਤਦੇ ਆ ਇੱਥੇ ਪੀਣ ਵਾਸਤੇ। ਆ ਸਾਰੇ ਬ੍ਰਾਂਡ ਪਏ ਨੇ ਇੱਥੇ। ਆਹ ਵੇਖੋ ਲੋਕ ਇੰਡੀਆ ਬ੍ਰਾਂਡ ਬ੍ਰਾਂਡ ਕਰਦੇ ਮਰ ਜਾਂਦੇ ਨੇ। ਆਹ ਪਏ ਸਾਰੇ ਬ੍ਰਾਂਡ ਇੱਥੇ ਸਸਤੇ ਲੱਗਦੇ ਨੇ ਲੋਕਾਂ ਨੂੰ। ਆਹ ਹੁਣ ਜਿਵੇਂ ਲਾਈਏ ਸਾਰੀ ਪੰਦਰਾਂ ਯੂਰੋ ਦੀ ਲਾਈ ਹੈ ਹਨਾ। ਆ ਦੋ ਅੱਗੇ ਅਠਾਰਾਂ ਦੀ ਲਾਈ ਹੈ। ਇੱਥੇ ਲੋਕਾਂ ਨੂੰ ਸਸਤੀਆਂ ਲੱਗਦੀਆਂ ਨੇ। ਜੈਮਸਨ ਹੋ ਗਈ, ਆ ਵੀਹ ਦੀ ਲਾਈ ਹੈ, ਇੰਡੀਆ ਦੇ ਸਤਾਰਾਂ ਅਠਾਰਾਂ ਸੌ ਰੁਪਏ ਦੀ ਹੋ ਗਈ। ਜੈਮ ਬਾਰ ਹੋ ਗਈ ਦਸ ਨੜਿਨਵੇਂ ਦੀ, ਇਹ ਹੋ ਗਈ, ਇਹ ਇੰਡੀਆ ਵੀ ਇੰਨੇ ਕੁ ਦੀ ਰੇਟ ਹੈ ਇਹਦਾ। ਆ ਸਾਰੇ ਬ੍ਰਾਂਡ ਪਏ ਨੇ ਇੱਥੇ ਬੰਦ ਕੀਤੇ ਹੋਏ ਸ਼ੀਸ਼ੇ 'ਚ ਆਹ ਸਾਰੇ। ਇਹ ਸਾਰੇ ਭਾਂਡੇ ਭੁੰਡੇ ਹਨਾ, ਭਾਂਡੇ ਬਹੁਤ ਮਹਿੰਗੇ ਆ ਇੱਥੇ। ਭਾਂਡਿਆਂ ਦਾ ਦੂਜੀ ਮਾਰਕੀਟਾਂ 'ਚ ਫਰਕ ਹੈ, ਇੱਥੇ ਬਹੁਤ ਮਹਿੰਗੇ ਆ ਹਨਾ। ਆਹ ਆ ਗਏ ਆਪਣੇ ਕੜਾਈਆਂ ਕੜੂਈਆਂ ਜਿਹੀਆਂ ਆ ਗਈਆਂ, ਸਿਸਟਮ ਪੌਣੀਆਂ ਪਾਣੀਆਂ ਆ ਗਈਆਂ, ਸਾ ਸ਼ੈਂਪੂ ਸ਼ੈਂਪੂ ਜਿਹੇ ਆ ਗਏ ਆ ਸਾਰੇ, ਐਨਰਜੀ ਉਹ ਆ ਗਏ, ਮਤਲਬ ਬੋਡੀ ਸਪਰੇਅ ਆ ਗਈਆਂ, ਸਾਰਾ ਸਿਸਟਮ ਆ ਗਿਆ। ਇੱਧਰ ਆ ਗਏ ਦੂਜਾ ਜਗਾੜਮੈਂਟ ਜਿਹਾ। ਆਹ ਪਤਾ ਨਹੀਂ ਕੀ ਚੀਜ਼ਾਂ ਨੇ, ਇਹ ਲਾਈਆਂ ਇਹਨਾਂ ਦੇ ਵਿੱਚ ਨੇ, ਪਤਾ ਨਹੀਂ ਜੂਸ ਨੇ, ਪਤਾ ਨਹੀਂ ਕੀ ਚੀਜ਼ਾਂ ਨੇ। ਆਹ ਬੱਚਿਆਂ ਦੇ ਟੈਂਪਰ ਉਹ ਆ ਗਏ ਦੂਜਾ, ਇਹ ਵੀ ਬਹੁਤ ਮਹਿੰਗੇ ਨੇ, ਇਹ ਸਸਤੇ ਨਹੀਂ ਹੈਗੇ, ਬਹੁਤ ਮਹਿੰਗੇ, ਇੰਡੀਆ ਦੇ ਨੌ ਨੌ ਸੌ ਯੂਰੋ ਦੇ ਨੇ। ਠੰਡੀਆਂ ਬੀਰਾਂ, ਇਹ ਚੀਜ਼ ਤੁਹਾਨੂੰ ਵਿਖਾਵਾਂਗਾ ਮੈਂ, ਇਹ ਚੀਜ਼ ਦਾ ਬਾਕੀ ਫਰਕ ਹੈ। ਆ ਬੀਰ ਵਗੈਰਾ ਦਾ ਸਾਰਿਆਂ ਦਾ ਬਾਕੀ ਫਰਕ ਹੈ ਇਹ ਚੀਜ਼ ਨਾਲੋਂ। ਆਹ ਵੇਖੋ, ਸਸਤੀਆਂ ਵੀ ਹੈਗੀਆਂ ਨੇ, ਮਤਲਬ ਫਰਕ ਹੈ। ਜਿਹੜਾ ਇੱਥੇ ਬ੍ਰਾਂਡ ਹੈ ਨਾ, ਉਹ ਦੂਜੀਆਂ ਮਾਰਕੀਟਾਂ 'ਚ ਬਹੁਤ ਸਸਤਾ ਬ੍ਰਾਂਡ ਹੈ। ਇਹ ਵੀ ਤੁਹਾਨੂੰ ਕਿਸੇ ਦਿਨ ਦਿਖਾਵਾਂਗਾ। ਅੱਗੇ ਆ ਦੂਜਾ ਸਿਸਟਮ ਆ ਗਿਆ, ਚਿੰਗਮ ਚੁੰਗਮ ਆ, ਚੋਕਲੇਟਾਂ ਉੱਪਰ ਪਈਆਂ ਨੇ, ਇਹਨਾਂ ਦੇ ਰੇਟ ਨੇ। ਹੁਣ ਆਪਾਂ ਕਰਾਨੇ ਆ ਆਪਣਾ ਇਹਦਾ ਬਿੱਲ, ਕੱਢੀਏ ਆਪਾਂ ਵੀ ਚਿੱਲਰ ਚੁੱਲਰ ਜੇ ਇਕੱਠੇ ਕਰਕੇ। ਹਾਂਜੀ, ਆਪਾਂ ਨਿਕਲ ਗਏ ਮਾਰਕੀਟ ਚੋਂ ਬਾਹਰ ਤੇ ਆਪਣਾ ਬਿੱਲ ਬਣਿਆ ਦੋ ਚੋਕਲੇਟਾਂ ਦਾ ਇੰਡੀਆ ਦਾ ਪੂਰਾ ਤਿੰਨ ਸੌ ਦਸ ਰੁਪਈਏ। ਆਹ ਵੇਖੋ। ਹਾਂਜੀ ਮਿੱਤਰੋ, ਵੇਖੀ ਵੀਡੀਓ, ਆਹ ਪ੍ਰਾਈਸ ਦਾ ਫਰਕ ਸੀ, ਇੰਨਾ ਫਰਕ ਸੀ ਪ੍ਰਾਈਸ ਦਾ। ਮਤਲਬ ਤੁਹਾਨੂੰ ਹੁਣ ਦੂਜੀ ਮਾਰਕੀਟ ਦੇ ਵਿੱਚ ਵਿਖਾਵਾਂਗੇ ਜਾ ਕੇ, ਇੰਡੀਆ ਨਾਲ ਕੰਬਾਈਨ ਕਰਕੇ ਵੀ ਤੁਹਾਨੂੰ ਵਿਖਾਇਆ। ਹੁਣ ਮੈਂ ਤੁਹਾਨੂੰ ਕਿਸੇ ਦਿਨ ਜਾ ਕੇ ਦੂਜੀ ਮਾਰਕੀਟ 'ਚ ਦਿਖਾਵਾਂ, ਜਿੱਦਣ ਆਪਾਂ ਨੂੰ ਕੰਮ ਤੋਂ ਛੁੱਟੀ ਹੋਈ ਜਾਂ ਆਪਾਂ ਫ੍ਰੀ ਹੋਏ ਨਾ, ਦੂਜੀ ਮਾਰਕੀਟ 'ਚ ਵਿਖਾਵਾਂਗੇ। ਇਹ ਆਪਣੇ ਮਗਰ ਰਹਿ ਗਈ ਮਾਰਕੀਟ। ਠੀਕ ਹੈ, ਬਾਏ ਬਾਏ ਟਾਟਾ ਮਾਰਕੀਟ, ਮਿਲਦੇ ਆ ਫਿਰ ਕਿਸੇ ਦਿਨ ਜਦੋਂ ਕੋਈ ਸਮਾਨ ਲੈਣ ਆਵਾਂਗੇ ਉਦੋਂ। ਠੀਕ ਹੈ, ਸਤਿ ਸ਼੍ਰੀ ਅਕਾਲ ਸਾਰੇ ਮਿੱਤਰਾਂ ਨੂੰ। ਠੀਕ ਹੈ, ਲਾਈਕ ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਅਗਲੀ ਵੀਡੀਓ ਕਾਹਤੇ ਬਣਾਈਏ। ਠੀਕ ਹੈ, ਹੁੰਦੀ ਹੈ ਮੁਲਾਕਾਤ ਕਿਸੇ ਨਵੇਂ ਵੀਡੀਓ ਤੇ ਨਵੇਂ ਵਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ ਸਾਰੇ ਮੇਰੇ ਭੈਣਾਂ ਤੇ ਭਰਾਵਾਂ ਨੂੰ।